ਤਾਂ ਸਵਾਗਤ ਹੈ ਦੋਸਤੋ ਤੁਹਾਡਾ ਅੱਜ ਦੀ ਵੀਡੀਓ 'ਚ। ਅੱਜ ਦੀ ਵੀਡੀਓ 'ਚ ਗੱਲ ਹੋਣ ਵਾਲੀ ਹੈ Kangana Ranaut ਦੀ। ਤੇ Kangana Ranaut ਦੀ ਜੇ ਗੱਲ ਹੋ ਰਹੀ ਹੈ, ਉਹਦੇ 'ਚ ਕੋਈ ਕਾਮੇਡੀ ਨਾ ਹੋਵੇ, ਇਹ ਕਿਵੇਂ ਹੋ ਸਕਦਾ? ਕਿਉਂਕਿ Kangana Ranaut ਨਾਲ ਜਿਹੜੀ ਵੀ ਕੰਟਰੋਵਰਸੀ ਹੁੰਦੀ ਆ, ਜੋ ਵੀ ਉਹ ਗੱਲਬਾਤ ਕਰਦੀ ਆ, ਉਸ ਹਿਸਾਬ ਨਾਲ ਉਹਦੇ ਕਿਸੇ ਵੀ ਗੱਲ ਦੀ ਕੋਈ ਤੁਕ ਤਾਂ ਬਣਦੀ ਨਹੀਂ, ਉਹ ਆਪਾਂ ਸਭ ਨੂੰ ਪਤਾ ਹੈ। ਤੇ ਹੁਣ Kangana Ranaut ਇੱਕ ਨਵੀਂ ਕੰਟਰੋਵਰਸੀ 'ਚ ਫਸੀ ਹੈ ਜਾਂ ਉਹਨੇ ਕ੍ਰੀਏਟ ਕੀਤੀ ਹੈ ਆਪ, ਉਹ ਇਸ ਵੀਡੀਓ 'ਚ ਆਪਾਂ ਗੱਲ ਕਰਾਂਗੇ। ਕਿਉਂਕਿ Kangana Ranaut ਦਾ ਇਹ ਕਹਿਣਾ ਕਿ ਪੋਲੀਟੀਕਲ ਪਾਰਟੀ ਜੋ ਮੈਂ ਜੁਆਇਨ ਕੀਤੀ ਹੋਈ ਹੈ, ਇਹ ਜੁਆਇਨ ਕਰਨ ਲਈ ਮੈਨੂੰ ਸੱਠ ਸੱਤਰ ਦਿਨ ਵਾਸਤੇ ਹੀ ਕਿਹਾ ਗਿਆ ਸੀ ਕਿ ਸੱਠ ਸੱਤਰ ਦਿਨ ਦਾ ਕੰਮ ਹੈ, ਇਹ ਕੰਮ ਕਰੋ, ਉਸ ਤੋਂ ਬਾਅਦ ਤੁਸੀਂ ਆਪਣਾ ਜੋ ਵੀ ਫਿਲਮਾਂ ਕਰਨੀਆਂ, ਕੁਛ ਵੀ ਕਰਨਾ, ਉਹ ਤੁਸੀਂ ਕਰਨ ਵਾਸਤੇ ਬਿਲਕੁਲ ਫ੍ਰੀ ਹੋ। ਤੇ ਹੁਣ ਕੰਗਣਾ ਜੀ ਕਹਿ ਰਹੇ ਆ ਕਿ ਮੇਰੇ ਨਾਲ ਹੋ ਗਿਆ ਧੋਖਾ, ਤੇ ਧੋਖਾ ਵੀ ਉਹ ਹੋਇਆ ਕਿ ਸੱਠ ਸੱਤਰ ਦਿਨ ਵਾਸਤੇ ਮੈਨੂੰ ਕੰਮ ਕਰਨ ਲਈ ਕਿਹਾ ਸੀ, ਪਰ ਹੁਣ ਉਹ ਮੈਨੂੰ ਪੁੱਛ ਹੀ ਨਹੀਂ ਰਹੇ। ਤੇ ਮੈਡਮ ਜੀ ਤਾਂ ਇੱਥੋਂ ਤੱਕ ਕਹਿੰਦੇ ਆ ਕਿ ਮੈਨੂੰ ਉਮੀਦ ਸੀ ਕਿ ਮੈਂ ਐਮ ਐਲ ਏ ਬਣਾ, ਪਰ ਮੈਂ ਐਮ ਪੀ ਬਣ ਕੇ ਰਹਿ ਗਈ, ਤੇ ਮੇਰਾ ਜੋ ਵੀ ਖਰਚਾ ਹੁੰਦਾ ਉਹ ਤਾਂ ਮੇਰੀ ਸਿਕਿਉਰਿਟੀ ਤੇ ਮੇਰੇ ਗੱਡੀ ਦੇ ਖਰਚੇ ਤੇ ਜਾਂ ਹੋਰ ਜੋ ਖਰਚੇ ਹੁੰਦੇ ਆ ਉਹਨਾਂ ਤੇ ਹੀ ਨਿਕਲ ਜਾਂਦਾ, ਤਾਂ ਮੈਨੂੰ ਐਮ ਪੀ ਬਣਨ ਦਾ ਫਾਇਦਾ ਕੀ ਹੋਇਆ? ਤੇ ਹੁਣ ਅਸਲ ਮਸਲਾ ਕੀ ਹੈ, ਉਹਦੇ ਬਾਰੇ ਆਪਾਂ ਗੱਲ ਕਰਦੇ ਹਾਂ। ਅਸਲ 'ਚ ਗੱਲ ਕੀ ਹੈ ਵੀ Kangana Ranaut ਨੂੰ ਟੀਵੀ ਇੰਟਰਵਿਊ 'ਚ ਕੋਈ ਸਵਾਲ ਪੁੱਛਿਆ ਗਿਆ ਹੋਣਾ ਤੇ ਉਹਦੇ ਜਵਾਬ 'ਚ Kangana Ranaut ਨੇ ਕਿਹਾ ਕਿ BJP ਨੇ ਮੈਨੂੰ ਜਦੋਂ ਟਿਕਟ ਦਿੱਤੀ ਸੀ ਉਸ ਟਾਈਮ ਸੱਠ ਸੱਤਰ ਦਿਨ ਵਾਸਤੇ ਕੰਮ ਕਰਨ ਲਈ ਕਿਹਾ ਸੀ, ਤੇ ਉਹ ਕਹਿੰਦੀ ਹੈ ਕਿ ਮੈਨੂੰ ਇਹ ਵੀ ਕਿਹਾ ਗਿਆ ਸੀ ਕਿ ਤੁਹਾਨੂੰ ਬਾਅਦ 'ਚ ਮੰਤਰੀ ਬਣਾਵਾਂਗੇ, ਪਰ ਹੁਣ ਮੰਤਰੀ ਤਾਂ ਕੀ, ਮੈਨੂੰ ਕੁਝ ਵੀ ਨਹੀਂ ਬਣਾਇਆ ਗਿਆ, ਸਿਰਫ ਐਮਪੀ ਬਣ ਕੇ ਮੈਂ ਰਹਿ ਚੁੱਕੀ ਹਾਂ। ਤੇ ਇਹ ਕੁਛ ਇੰਟਰਵਿਊ 'ਚ ਉਹਨੇ ਗੱਲਾਂ ਕੀਤੀਆਂ ਤੇ ਇਸੇ ਗੱਲਾਂ ਤੋਂ ਇੱਕ ਵੱਡੀ ਕੰਟਰੋਵਰਸੀ ਖੜ੍ਹੀ ਹੋ ਗਈ ਹੈ। ਵੈਸੇ ਗੱਲ ਕਰੀਏ ਹਰ ਇੱਕ ਗੱਲ 'ਚ ਕੰਗਣਾ ਦੀ 'ਚ ਕੰਟਰੋਵਰਸੀ ਤਾਂ ਖੜ੍ਹੀ ਹੋਈ ਜਾਂਦੀ ਹੈ। ਕੰਗਣਾ ਕਿਸੇ ਵੀ ਤਰੀਕੇ ਨਾਲ ਕੁਝ ਵੀ ਬੋਲ ਕੇ, ਚਾਹੇ ਉਹ ਕੁਝ ਵੀ ਬੋਲੀ ਜਾਵੇ, ਚਾਹੇ ਉਹਦਾ ਵਿਰੋਧ ਕਿੰਨਾ ਮਰਜ਼ੀ ਹੋਵੇ, ਉਹ ਹਾਈਲਾਈਟ ਹੋਣਾ ਚਾਹੁੰਦੀ ਹੈ, ਖਬਰਾਂ 'ਚ ਬਣੇ ਰਹਿਣਾ ਚਾਹੁੰਦੀ ਹੈ, ਚਾਹੇ ਉਹਦਾ ਕਿੰਨਾ ਵੀ ਨੁਕਸਾਨ ਹੋ ਜਾਵੇ। ਹੁਣ ਇਸ ਤੋਂ ਬਾਅਦ ਕੰਗਣਾ ਨੇ ਇੰਟਰਵਿਊ 'ਚ ਆਪਣੀ ਤਨਖਾਹ ਬਾਰੇ ਵੀ ਦੱਸਿਆ ਕਿ ਮੈਨੂੰ ਐਮਪੀ ਨੂੰ ਓਨੀ ਕੁ ਤਨਖਾਹ ਮਿਲਦੀ ਹੈ ਜਿਹਦੇ ਨਾਲ ਮੇਰੇ ਖਰਚੇ ਪੂਰੇ ਨਹੀਂ ਹੁੰਦੇ, ਤੇ ਮੇਰੀ ਕੌਂਸਟੀਚੁਐਂਸੀ ਦੇ ਸਾਰੇ ਖਰਚੇ ਕੱਢਣ ਲਈ ਐਮਪੀ ਦੀ ਤਨਖਾਹ ਕਾਫੀ ਨਹੀਂ ਹੈਗੀ। ਪਰ ਅਸਲ ਗੱਲ ਪਤਾ ਕੀ ਹੈ, ਤਕਲੀਫ ਉਦੋਂ ਨਹੀਂ ਹੁੰਦੀ ਜਦ ਆਪਾਂ ਫੇਲ ਹੋ ਜਾਈਏ, ਤਕਲੀਫ ਉਦੋਂ ਹੁੰਦੀ ਹੈ ਜਦੋਂ ਨਾਲ ਦੇ ਪਾਸ ਹੋ ਜਾਣ, ਤੇ ਇਹੀ ਕੰਗਣਾ ਨਾਲ ਹੋਇਆ। ਕੰਗਣਾ ਕਹਿੰਦੀ ਹੈ ਵੀ ਮੈਨੂੰ ਉਮੀਦ ਸੀ ਕੋਈ ਨਾ ਕੋਈ ਮੰਤਰੀ ਦਾ ਅਹੁਦਾ ਮਿਲੂਗਾ, ਕਿਉਂਕਿ ਮੇਰੇ ਨਾਲ ਦੇ ਵੀ ਜੋ ਵੀ ਸੀ ਉਹ ਵੀ ਮੰਤਰੀ ਬਣ ਬਣ ਕੇ ਅੱਗੇ ਨਿਕਲ ਗਏ, ਪਰ ਮੈਂ ਉੱਥੇ ਦੀ ਉੱਥੇ ਹੀ ਹਾਂ। ਇਹ Kangana Ranaut ਜੀ ਇਹ ਵੀ ਕਹਿੰਦੇ ਆ ਕਿ ਐਮਪੀ ਬਣਨਾ ਇੱਕ ਮਹਿੰਗਾ ਸ਼ੌਂਕ ਹੈ, ਕਿਉਂਕਿ ਐਮਪੀ ਬਣਨਾ ਲੋਕਾਂ ਦੀ ਨਿਗਾਹ 'ਚ ਤਾਂ ਇੱਕ ਇੱਜ਼ਤ ਵਾਲਾ ਅਹੁਦਾ ਹੈ ਕਿ ਉਸ ਅਹੁਦੇ ਨੂੰ ਇੱਜ਼ਤ ਮਿਲਦੀ ਹੈ, ਪਰ ਕੰਗਣਾ ਜੀ ਦਾ ਇੱਥੇ ਵੀ ਇਹ ਕਹਿਣਾ ਕਿ ਇੱਕ ਐਮ ਐਲ ਏ ਨੂੰ ਐਮਪੀ ਨਾਲੋਂ ਵੱਧ ਸਹੂਲਤਾਂ ਮਿਲਦੀਆਂ, ਇਸੇ ਕਰਕੇ ਉਹਨਾਂ ਨੂੰ ਇਹ ਤਕਲੀਫ ਘੱਟ ਹੈ ਮੇਰੇ ਖਿਆਲ ਨਾਲ ਵੀ ਮੈਂ ਐਮਪੀ ਹਾਂ, ਇਹ ਤਕਲੀਫ ਜ਼ਿਆਦਾ ਕਿ ਮੇਰੇ ਨਾਲ ਦੇ ਜੋ ਵੀ ਸੀ ਜਿਨ੍ਹਾਂ ਨੂੰ ਟਿਕਟਾਂ ਮਿਲੀਆਂ ਸੀ ਉਹ ਐਮ ਐਲ ਏ ਵੀ ਬਣ ਗਏ।
ਹੁਣ ਇਹ ਜੋ ਕੰਟਰੋਵਰਸੀ ਚੱਲ ਰਹੀ ਹੈ, ਜੋ ਕੰਗਣਾ ਨੇ ਸ਼ੁਰੂ ਕੀਤੀ ਹੈ, ਇਹ ਪਹਿਲੀ ਵਾਰ ਤਾਂ ਹੋਇਆ ਨਹੀਂ, ਕਿਉਂਕਿ ਇਸ ਤੋਂ ਪਹਿਲਾਂ ਵੀ ਕੰਗਣਾ ਨੇ ਬਾਲੀਵੁੱਡ ਨੂੰ ਨੈਪੋ ਕਿਡਸ ਦੀ ਲੌਬੀ ਕਿਹਾ ਸੀ ਤੇ ਪੋਲੀਟੀਕਲ ਬੰਦਿਆਂ ਨੂੰ ਗੁੰਡੇ ਤੱਕ ਕਹਿਤਾ ਸੀ। ਹੁਣ ਕਈ ਲੋਕ ਇਹ ਕਹਿੰਦੇ ਆ ਵੀ ਕੰਗਣਾ ਨੇ ਆਪਣੀ ਪੋਲੀਟੀਕਲ ਜਰਨੀ ਨੂੰ ਬੜੇ ਹੀ ਹਲਕੇ 'ਚ ਲਿਆ, ਕਿਉਂਕਿ ਕੰਗਣਾ ਇਸ ਚੀਜ਼ ਨੂੰ ਸਮਝ ਹੀ ਨਹੀਂ ਪਾਈ ਵੀ ਕੀ ਕਹਿਣਾ ਤੇ ਕੀ ਨਹੀਂ ਕਹਿਣਾ। ਤੇ ਕਈ ਲੋਕ ਇੱਥੋਂ ਤੱਕ ਕਹਿੰਦੇ ਆ ਵੀ ਕੰਗਣਾ 'ਚ ਘੱਟੋ ਘੱਟ ਇੰਨੀ ਕੁ ਤਾਂ ਹਿੰਮਤ ਹੈ ਵੀ ਉਹਨੇ ਸੱਚ ਬੋਲਿਆ। ਪਰ ਤੁਸੀਂ ਕੀ ਕਹਿੰਦੇ ਹੋ? ਤੁਹਾਡਾ ਇਹਦੇ ਬਾਰੇ ਕੀ ਵਿਚਾਰ ਹੈ? ਹੁਣ ਕੰਗਣਾ ਜੀ ਸੱਚ ਬੋਲ ਰਹੇ ਆ ਕਿ ਖਬਰਾਂ 'ਚ ਬਣੇ ਰਹਿਣ ਵਾਸਤੇ ਕੁਝ ਨਾ ਕੁਝ ਜਿਵੇਂ ਉਹ ਪਹਿਲਾਂ ਬੋਲਦੇ ਆਏ ਆ, ਉਵੇਂ ਹੀ ਇਹ ਟ੍ਰਿਕ ਉਹਨਾਂ ਨੇ ਦੁਬਾਰਾ ਯੂਜ਼ ਕੀਤੀ ਹੈ? ਤੁਹਾਡਾ ਇਹਦੇ ਬਾਰੇ ਕੀ ਵਿਚਾਰ ਹੈ? ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਕੇ ਜ਼ਰੂਰ ਜਾਇਓ। ਤਾਂ ਮਿਲਦੇ ਹਾਂ ਜੀ ਆਪਾਂ ਅਗਲੀ ਵੀਡੀਓ 'ਚ।